ਹੈ। ਸਰੀਰਕ ਸੁੱਖ ਚਾਹੇ ਹੋਵੇ ਚਾਹੇ ਨਾ ਹੋਵੇ, ਚਿੰਤਾ ਨਾ ਜਿੱਥੇ ਹੋਵੇ, ਜਿੱਥੇ ਚਿੰਤਾ ਹੈ ਨਹੀਂ ਉਹ ਸੁੱਖ ਹੈ, ਅਸਲੀ ਸੁੱਖ ਉਹ ਹੈ। ਕਿਉਂਕਿ ਅਨਹੋਣੀ ਕੋਈ ਹੈ ਨਹੀਂ, ਚਿੰਤਾ ਕਰਨੀ ਨਹੀਂ ਚਾਹੀਦੀ। ਸਭ ਕੁਝ ਘਟਨਾਵਾਂ ਉਹਦੇ ਭਾਣੇ 'ਚ ਵਰਤਦੀਆਂ ਨੇ। ਭਾਣੇ ਦੇ ਨਾਲ, ਭਾਣੇ ਦਾ ਸਾਡੇ ਕੋਲ ਇਲਾਜ ਕੋਈ ਨਹੀਂ। ਭਾਣੇ ਅਨੁਸਾਰ ਚੱਲਣ ਵਿੱਚ ਸੁੱਖ ਹੈ। ਭਾਣੇ ਦਾ ਵਿਰੋਧ ਅਸੀਂ ਕਰਨਾ ਨਹੀਂ, ਭਾਣੇ ਨੂੰ ਮਿੱਠਾ ਕਰਕੇ ਮੰਨਣਾ। ਇਸ ਕਰਕੇ ਚਿੰਤਾ ਹੈ ਨਹੀਂ, ਚਿੰਤਾ ਹੈ ਨਹੀਂ ਸਾਰ ਸੁੱਖ ਹੈ। ਚਿੰਤਾ ਹੈ ਨਹੀਂ ਸਾਰ ਸੁੱਖ ਹੈ। ਚਿੰਤਾ ਸਾਡੀ ਭਾਣੇ 'ਚ ਨਾ ਚੱਲਣ ਦੀ ਜਿਹੜੀ ਪ੍ਰਵਿਰਤੀ ਹੈ ਨਾ, ਇੱਛਾ ਹੈ, ਆਪਣੀ ਮਰਜ਼ੀ ਨਾਲ ਚੱਲਣ ਦੀ ਇੱਛਾ, ਉੱਥੋਂ ਦੁੱਖ ਪੈਦਾ ਹੁੰਦਾ। ਵੈਸੇ ਅਸੀਂ ਆਪਣਾ ਭਾਣਾ ਰੱਖਦੇ ਹਾਂ ਸੁੱਖ ਵਾਸਤੇ, ਆਪਣੀ ਇੱਛਾ ਸਾਡੀ ਸੁੱਖਾਂ ਵਾਸਤੇ ਹੀ ਹੈ, ਪਰ ਪੈਦਾ ਦੁੱਖ ਕਰਦੀ ਹੈ ਸਾਡੀ ਇੱਛਾ। ਜਿੰਨਾ ਦੁੱਖ ਨੇ ਸਾਡੀ ਇੱਛਾ ਚੋਂ ਪੈਦਾ ਹੁੰਦੇ ਨੇ। ਇਹ ਅਜੀਬ ਜਿਹੀ ਗੱਲ ਲੱਗਦੀ ਆਦਮੀ ਨੂੰ, ਪਰ ਗੱਲ ਇਹ ਸੱਚ ਹੈ। ਆਦਮੀ ਨੇ ਜਿਹਨੇ ਦੁੱਖ ਖੜੇ ਕੀਤੇ ਨੇ ਆਪਣੀ ਇੱਛਾ ਚੋਂ ਕੀਤੇ ਨੇ। ਅੱਜ ਦੁਨੀਆ ਜੇ ਦੁਖੀ ਹੈ, ਆਦਮੀ ਆਪਣੀ ਮਰਜ਼ੀ ਅਨੁਸਾਰ ਚੱਲਦੇ ਨੇ ਤਾਂ ਦੁਖੀ ਹੈ, ਜਿਹੜੇ ਨਹੀਂ ਚੱਲਦੇ ਉਹ ਸੁਖੀ ਨੇ। ਹਾਂਜੀ।
ਕੁਦਰਤੀ ਪਾਤਾਲੀ ਆਕਾਸੀ ਕੁਦਰਤ ਸਰਬ ਆਕਾਰ।
ਕੁਦਰਤੀ ਪਾਤਾਲੀ ਆਕਾਸ਼ੀ, ਕੁਦਰਤ ਦੁਆਰਾ ਪਤਾਲ ਆਕਾਸ਼ ਬਣੇ ਸਿਰਜੇ ਹੋਏ ਨੇ। ਇਹ ਪਤਾਲ ਆਕਾਸ਼ ਕਿਹਨੇ ਬਣਾਏ ਨੇ? ਕੁਦਰਤ ਨੇ। ਪਤਾ ਇਹ ਆਕਾਸ਼ ਖਾਲੀ ਕੀਤਾ ਹੋਇਆ, ਜਿੱਥੇ ਤੱਕ ਭਵ ਸਾਗਰ ਹੈ ਉੱਥੇ ਤੱਕ ਆਕਾਸ਼ ਪਤਾਲ, ਅੱਗੇ ਜਾ ਕੇ ਹੈ ਨਹੀਂ, ਉੱਥੇ ਠੋਸ ਹੈ ਸਭ ਕੁਝ ਥਿਰ ਹੈ। ਇਹ ਆਕਾਸ਼ ਪਤਾਲ 'ਚ ਸਭ ਕੁਝ ਘੁੰਮਦਾ ਹੈ, ਅੱਗੇ ਨਹੀਂ ਕੋਈ ਘੁੰਮਦਾ ਕੁਝ। ਜਿੱਥੇ ਜਾ ਕੇ ਸੱਚਾ ਹੀ ਸੱਚ ਹੈ ਉੱਥੇ ਨਹੀਂ ਕੁਝ ਵੀ ਘੁੰਮਦਾ, ਉੱਥੇ ਐਂਟਰੀ ਨਹੀਂ ਹੈ ਕਿਸੇ ਚੀਜ਼ ਦੀ, ਉੱਥੇ ਸਭ ਕੁਝ ਥਿਰ ਹੈ। ਜਿਵੇਂ ਜਿੰਨਾ ਚਿਰ ਪਾਣੀ ਹੈ ਓਨਾ ਚਿਰ ਜਾਨਵਰ ਜੀਅ ਜੰਤ ਹਿਲਦੇ ਨੇ, ਪਾਣੀ ਵੀ ਹਿਲਦਾ ਹੈ, ਜੀਵ ਵੀ ਵਿੱਚ ਹਿਲਦੇ ਨੇ। ਜਿੱਥੇ ਜਾ ਕੇ ਬਰਫ਼ ਜੰਮ ਜਾਂਦੀ ਹੈ ਸਭ ਕੁਝ ਟਾਇਟ ਹੋ ਜਾਂਦਾ, ਨਾ ਜੀਵ ਹਿਲ ਸਕਦੇ ਨੇ। ਜੇ ਬਰਫ਼ ਜੰਮ ਗਈ ਵਿੱਚੇ ਜੀਵ ਵੀ ਜੰਮ ਗਏ, ਉੱਥੇ ਸਭ ਕੁਝ ਜਾਮ ਹੈ। ਗੁਰ ਹਿਵਾ ਘਰ, ਜਿੱਥੇ ਹਿਵਾ ਘਰ ਹੈ ਨਾ, ਉਹ ਤਾਂ ਹਿਵਾ ਘਰ ਹੈ, ਉੱਥੇ ਨਹੀਂ ਕੋਈ ਹਿਲ ਸਕਦਾ। ਜਿੱਥੇ ਪਾਣੀ ਹੈ ਜਿੱਥੇ ਤੱਕ ਉੱਥੇ ਤੱਕ ਹਿਲਦੇ ਨੇ। ਪਾਣੀ ਮਾਇਆ, ਜਿੱਥੇ ਤੱਕ ਪੌਣ ਹੈ ਪਾਣੀ ਹੈ ਉੱਥੇ ਤੱਕ ਹਿਲਚਲ ਹੈ। ਆਕਾਸ਼ 'ਚ ਹਿਲਚਲ ਬੰਦ ਹੋ ਗਈ ਜਾ ਕੇ, ਆਕਾਸ਼ ਨਹੀਂ ਹਿਲਦਾ।
ਆਕਾਸ਼ ਨਹੀਂ ਹਿਲਦਾ, ਪੌਣ ਪਾਣੀ ਹਿਲਦੇ ਨੇ।
ਕੁਦਰਤ ਪਾਤਾਲੀ ਆਕਾਸ਼ੀ ਕੁਦਰਤ ਸਰਬ ਆਕਾਰ।
ਪਤਾਲਾਂ ਆਕਾਸ਼ਾਂ ਸਾਰੇ ਕੁਦਰਤ ਵਰਤ ਰਹੀ ਹੈ। ਆਕਾਸ਼ ਦੇ ਵਿੱਚ ਕਿੰਨੇ ਪਲੈਨਟ ਨੇ, ਕਿੰਨਾ ਕੁਛ ਹੈ ਆਕਾਸ਼ ਦੇ ਵਿੱਚ, ਸਭ ਕੁਦਰਤ ਦੀ ਸ਼ਕਤੀ ਕੰਮ ਕਰ ਰਹੀ ਹੈ ਉੱਥੇ। ਇਹਦਾ ਮਤਲਬ ਇਹ ਨਹੀਂ ਇੱਥੇ ਹੀ ਹੈ ਕੁਦਰਤ, ਕੁਦਰਤ ਸਾਰੇ ਹੀ ਹੈ। ਜਦ ਤੱਕ ਰਚਨਾ ਸਾਰੀ ਕੁਦਰਤ ਦੀ ਹੈ, ਉਹਨੇ ਰਚੀ ਹੈ ਤੇ ਉਹ ਦੇਖਭਾਲ ਵੀ ਕਰਦਾ। ਪਾਤਾਲੀ ਆਕਾਸ਼ੀ ਕੁਦਰਤ ਸਰਬ, ਜਿਹੜੇ ਆਕਾਰ ਨੇ ਜਿੰਨੇ ਵੀ ਘਾੜਤ ਹੈ ਜਿੰਨੀ, ਸਭ ਕੁਦਰਤ ਦੀ ਦੇਣ ਹੈ, ਕੁਦਰਤ ਦੇ ਬਣਾਏ ਹੋਏ ਨੇ ਆਕਾਰ।
ਕੁਦਰਤ ਸਰਬ ਆਕਾਰ। ਕੁਦਰਤੀ ਵੇਦ ਪੁਰਾਣ ਕਤੇਬਾਂ ਕੁਦਰਤ ਸਰਬ ਵਿਚਾਰ।
ਵੇਦ ਪੁਰਾਣ ਕਿਤਾਬਾਂ ਜਿਹੜੀਆਂ ਬਣਾਈਆਂ ਨੇ, ਇਹ ਵੀ ਕੁਦਰਤ ਨੇ ਬਣਾਈਆਂ ਨੇ ਗਿਆਨ ਦੇਣ ਵਾਸਤੇ। ਪ੍ਰਾਇਮਰੀ ਸਕੂਲ ਕਿਹਨੇ ਬਣਾਏ ਸੀ? ਆਦਮੀ ਨੇ। ਯੂਨੀਵਰਸਿਟੀਆਂ ਕਿਹਨੇ ਬਣਾਈਆਂ ਨੇ? ਆਦਮੀ ਨੇ। ਇਸ ਕਰਕੇ ਜਿਹੜੀਆਂ ਹੋਰ ਕਿਤਾਬਾਂ ਨੇ ਛੋਟੇ ਗਿਆਨ, ਉਹ ਤੋਂ ਸਟਾਰਟ ਹੋ ਕੇ ਹੀ ਅਖੀਰ ਤੱਕ ਜਾਣਾ ਸੀ। ਛੋਟੇ ਗਿਆਨ ਵੀ ਉਸੇ ਤੇ ਬਣਾਏ ਹੋਏ ਨੇ। ਸਟਾਰਟ ਤਾਂ ਉੱਥੇ ਹੀ ਹੋਊ। ਸਟਾਰਟ ਜਿਹੜੀ ਮੰਦਬੁੱਧੀ ਹੈ, ਸਟਾਰਟ ਤਾਂ ਉੱਥੋਂ ਹੀ ਹੋਊ ਨਾ। ਇਹ ਊੜੇ ਆੜੇ ਤੋਂ ABC ਤੋਂ ਸਟਾਰਟ ਹੋਣਾ ਪੜ੍ਹਾਈ ਨੇ। ਜਿਹੜੇ ਪਹਿਲੇ ਜਿਨ੍ਹਾਂ ਨੂੰ ਅੱਜ ਪਾਖੰਡ ਕਹਿੰਦੇ ਨਾ, ਧਰਮ ਕਰਮ ਧਰਮ ਪਾਖੰਡ ਜਦੀਸਾਂ, ਉਹ ਪਾਖੰਡ ਤਾਂ ਕਹਿੰਦੇ ਉਹਨਾਂ ਲੋਕਾਂ ਨੇ ਕਹਿਤਾ ਵੀ ਇਹਦੇ 'ਚ ਹੈ ਕੁਛ, ਝੂਠ ਬੋਲਤਾ ਵੀ ਇੱਥੇ ਪਰਮੇਸ਼ਰ ਦੀ ਪ੍ਰਾਪਤੀ ਹੈ, ਅੱਗੇ ਲੋੜ ਨਹੀਂ, ਤਾਂ ਪਾਖੰਡ ਕਿਹਾ। ਵਰਨਾ ਬਣਾਏ ਹੋਏ ਕੁਦਰਤ ਦਾ ਹੀ ਨੇ। ਜੇ ਉਹ ਮੰਨਦੇ ਵੀ ਰਸਤੇ ਦੀ ਪੌੜੀ ਹੈ ਭਾਈ, ਇਹ ਤੋਂ ਅੱਗੇ ਹੈ, ਫਿਰ ਪਾਖੰਡ ਨਹੀਂ ਹੈ। ਪਾਖੰਡ ਨਹੀਂ ਹੈਗੇ। ਪਾਖੰਡ ਤਾਂ ਕਿਹਾ ਉਹ ਝੂਠ ਬੋਲਦੇ ਨੇ। ਉਹਨਾਂ ਨੇ ਉੱਥੇ ਰੋਕਤਾ ਪਬਲਿਕ ਨੂੰ, ਰੋਕਣ ਕਰਕੇ ਕਿਹਾ ਵੀ ਇੱਥੇ ਰੁਕਣਾ ਨਹੀਂ ਹੈਗਾ, ਹੈ ਤੂੰ ਇਹ ਤਾਂ ਰਸਤਾ ਹੈ ਜੇ, ਇਹ ਤਾਂ ਫੁੱਲ ਤੱਕ ਗੱਲ ਹੈ, ਫਲ ਜੋ ਪ੍ਰਾਪਤ ਹੋਣਾ। ਤਾਂ ਹੀ ਕਬੀਰ ਕਹਿੰਦਾ ਫਲ ਕਾਰਨ ਫੂਲੀ ਬਣ ਰਿਹਾ ਹੈ। ਫਲ ਆਉਣ ਵਾਸਤੇ ਵੀ ਤਾਂ ਬਹੁਤ ਕੁਛ ਹੈ, ਪੇੜ ਨੂੰ, ਪੇੜ ਪੈਦਾ ਹੁੰਦਾ ਬੀਜ ਤੋਂ, ਫਲ ਵੀ ਬਹੁਤ ਦੇਰ ਨੂੰ ਆਉਂਦਾ ਜਾ ਕੇ, ਫੁੱਲ ਵੀ ਬਹੁਤ ਦੇਰ ਨੂੰ ਆਉਂਦੇ ਜਾ ਕੇ। ਫੁੱਲ ਤੱਕ ਦੀ ਜਿਹੜੀ ਪੜ੍ਹਾਈ ਹੈ ਉਹ ਦੁਨੀਆ ਹੋਰ ਜਿਹੜੇ ਹਠ ਤਪ ਨੇ, ਕਿਰਿਆ ਕਰਮ ਨੇ, ਉਹ ਇਹ ਪੜ੍ਹਾਈ ਹੈ। ਉੱਥੇ ਅਗਿਆਨਤਾ ਦੇ ਵਿੱਚ ਹੀ ਸੁੱਤਾ ਹੋਇਆ ਹੀ ਅਰਾਧ ਰਿਹਾ, ਸੁੱਤਿਆਂ ਦੀ ਉਹ ਭਗਤੀ ਹੈ। ਇਹ ਸੁੱਤੇ ਪਏ ਭਗਤੀ ਕਰ ਰਹੇ ਨੇ ਜਾਗਣ ਵਾਸਤੇ, ਸੁੱਤਾ ਭਗਤੀ ਕਰ ਰਿਹਾ ਜਾਗਣ ਵਾਸਤੇ।
ਕਿੰਨਾ ਸੁੱਤਾ ਹੋਇਆ, ਕਿੰਨਾ ਜਾਗਦਾ, ਉਹ ਗੱਲ ਉਹਦੇ ਹਿਸਾਬ ਨਾਲ ਜੂਨੀ। ਆਦਮੀ ਸਭ ਤੋਂ ਵੱਧ ਜਾਗਦਾ, ਬਾਕੀ ਜਾਨਵਰਾਂ ਨਾਲੋਂ ਆਦਮੀ ਸਭ ਤੋਂ ਵੱਧ ਜਾਗਦਾ। ਆਦਮੀ ਅੱਜ ਵੀ ਘੱਟ ਵੱਧ ਜਾਗਦੇ ਨੇ, ਕੋਈ ਘੱਟ ਜਾਗਦਾ, ਕੋਈ ਵੱਧ ਜਾਗਦਾ। ਜਿੰਨਾ ਘੱਟ ਜਾਗਦਾ ਓਨਾ ਬੁੱਧੂ ਹੈ, ਓਨਾ ਅਗਿਆਨੀ। ਜਿੰਨਾ ਵੱਧ ਜਾਗਦਾ ਉਹ ਗਿਆਨਵਾਨ। ਉਹਨਾਂ ਦੀ ਜਾਗਣ ਸੌਣ ਦੀ ਅਵਸਥਾ ਹੀ ਹੈ, ਹੋਰ ਕੁਝ ਨਹੀਂ ਹੈ। ਇਹ ਸਭ ਕੁਝ ਕੁਦਰਤ ਦੀ ਦੇਣ, ਜਿਹੜਾ ਗਿਆਨ ਹੁਣ ਤੱਕ ਦਾ।